ਮੈਂ ਕਿਹਾ ਜੀ, ਕੱਲ੍ਹ ਦੇ ਕੁਆਂਟਲਾਂ ਦੇ ਹਿਸਾਬ ਨਾਲ ਜਲੇਬੀਆਂ ਨਿਕਲੀਆਂ।
ਇਹ ਜਿਹੜੀਆਂ ਮਹਿਕਾਂ ਮੈਂ ਕਹਿੰਦਾ ਆਈਆਂ ਇੱਥੇ ਆ ਰਹੀਆਂ ਐ, ਇਹ ਤਾਂ ਗੋਰਿਆਂ ਦੇ ਮੂੰਹ 'ਚ ਵੀ ਪਾਣੀ ਆ ਗਿਆ ਹੋਣਾ ਹੁਣ ਜਿੱਥੇ ਤੱਕ ਜਾਂਦੀ ਮਹਿਕ।
ਮੈਂ ਕਿਹਾ ਜਿੱਥੇ ਤੱਕ ਮਹਿਕ ਜਾਂਦੀ ਆ, ਤਾਂ ਹੀ ਤਾਂ ਗੋਰੇ ਵੀ ਆ ਰਹੇ ਆ। ਕਈ ਦੇਖੇ ਅਸੀਂ ਗੱਡੀਆਂ ਦੇ ਵਿੱਚ, ਉਹ ਕਹਿੰਦੇ ਵੀ ਇੱਥੇ ਕੀ ਆ? ਕਿਹਾ ਤੁਸੀਂ ਆ ਕੇ ਦੇਖੋ ਕੀ ਆ।
ਮੇਨ ਗੈਸਟ ਉੱਥੇ ਮੈਂਬਰ ਆਫ ਪਾਰਲੀਮੈਂਟ ਆਏ ਹੋਏ ਸੀਗੇ। ਉਸ ਕਹਿੰਦੇ ਸਾਨੂੰ ਚਾਹ ਬਹੁਤ ਸਵਾਦ ਮਿਲੀ ਆ, ਦੱਸੋ ਚਾਹ 'ਚ ਕੀ ਪਾਉਂਦੇ ਆ ਤੁਸੀਂ?
ਅੱਛਾ ਜੀ।
ਹੋਰ ਦੱਸੀਏ, ਪਾਰਲੀਮੈਂਟ ਦੇ ਵਿੱਚ ਵੀ ਪੂਰਨ ਸਿੰਘ ਨੇ ਜਲੇਬੀਆਂ ਬਣਾ ਕੇ ਲਗਾਏ ਸੀ ਉੱਥੇ, ਦੀਵਾਲੀ ਦੇ ਉੱਤੇ ਖਿਲਾਏ ਸਾਰਿਆਂ ਨੂੰ।
ਪਾਰਲੀਮੈਂਟ ਤੱਕ ਖਿਲਾਤੀਆਂ ਜਲੇਬੀਆਂ ਜੀ?
ਮੈਂ ਕਿਹਾ ਧੰਨ ਧੰਨ ਕਰਾਤੀ ਸੀ ਅਸੀਂ ਇੱਕ ਵਾਰੀ। ਉਹ ਕਹਿੰਦੇ ਵੀ ਅਸੀਂ ਗਿਫਟ ਦੇਣਾ ਜਲੇਬੀਆਂ ਦਾ। ਅਸੀਂ ਇੱਥੋਂ ਜਹਾਜ਼ ਦੇ ਟਰੰਗੇ ਤੋਂ
ਜਲੇਬੀਆਂ ਲੈ ਕੇ
ਜਲੇਬੀਆਂ ਜਹਾਜ਼ 'ਚ ਗਈਆਂ ਜੀ?
ਟਰੰਗੇ ਤੋਂ ਜਹਾਜ਼ ਭੇਜੀਆਂ ਸੀ ਵੈਲਿੰਗਟਨ ਨੂੰ।
ਇਹ ਤਾਂ ਪਾਕਿਸਤਾਨ ਨੂੰ ਵੀ ਲੈ ਕੇ ਚੱਲੇ ਸੀ, ਅਸੀਂ ਕਿਹਾ ਵੀ ਐਡੀ ਦੂਰ ਤੇ ਨਾ ਲੈ ਕੇ ਚੱਲੇ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਸਾਡੀ ਕਮਿਊਨਿਟੀ ਆ, ਇਹ ਸਾਡਾ ਇੰਡੀਅਨ ਆ, ਇਹ ਸਾਡਾ ਪੰਜਾਬ ਆ। ਇਸ ਪੰਜਾਬ ਨੂੰ ਅਸੀਂ ਇਦਾਂ ਹੀ ਬਰਕਰਾਰ ਰੱਖੀਏ ਤੇ ਬਹੁਤ ਸੋਹਣਾ ਲੱਗਦਾ।
ਇਸ ਸਮੇਂ ਨਿਊਜ਼ੀਲੈਂਡ ਦੇ ਵਿੱਚ ਖੜੇ ਆ, ਸਿੱਖ ਖੇਡਾਂ ਚੱਲ ਰਹੀਆਂ, NZ ਸਿੱਖ ਗੇਮਸ, ਜਿਸ ਦੇ ਵਿੱਚ ਬਹੁਤ ਸਾਰੇ ਇਵੈਂਟ ਚੱਲ ਰਹੇ ਆ। ਪਰ ਜਿੱਥੇ ਸਿੱਖ ਇਕੱਠੇ ਹੋਣ, ਸਿੱਖ ਖੇਡਾਂ ਹੋਣ ਜਾਂ ਪੰਜਾਬੀ ਹੋਣ, ਫਿਰ ਉੱਥੇ ਲੰਗਰ ਨਾ ਚੱਲੇ ਤੇ ਖੁੱਲਾ ਨਾ ਵਰਤੇ, ਇਦਾਂ ਹੋ ਨਹੀਂ ਸਕਦਾ। ਸੋ ਸਾਡੇ ਨਾਲ ਲੰਗਰ ਛਕਣ ਵਾਲੀਆਂ ਲਾਈਨਾਂ ਵੀ ਲੱਗੀਆਂ ਹੋਈਆਂ, ਪਰ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਜਿਹੜੇ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਪੂਰਨ ਸਿੰਘ ਆ। ਅਸੀਂ ਟਰੰਗੇ ਦੀ ਸੰਗਤ ਵੱਲੋਂ ਸਾਨੂੰ ਰਸਦ ਦੇ ਕੇ ਭੇਜਿਆ ਗਿਆ ਕਿ ਇੱਥੇ ਤੁਸੀਂ ਸਿੱਖ ਗੇਮਾਂ ਦੇ ਵਿੱਚ ਜੋ ਛੇਵੀਂ ਸਿੱਖ ਗੇਮਾਂ ਹੋਣੀਆਂ, ਉਹਨਾਂ ਨੇ ਕਿਹਾ ਵੀ ਇੱਥੇ ਦੇਸੀ ਘੇ ਦੀਆਂ ਜਲੇਬੀਆਂ ਦਾ ਲੰਗਰ ਲਾਉਣਾ।
ਪੀਜ਼ਿਆਂ, ਬਰਗਰਾਂ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਫੂਡ ਇੱਥੇ ਵਰਤਦੇ, ਤੁਸੀਂ ਜਲੇਬੀਆਂ ਲਾਤੀਆਂ, ਲੰਗਰ ਨਿਕਲ ਰਹੀਆਂ ਜੀ ਇੱਥੇ?
ਮੈਂ ਕਿਹਾ ਜੀ, ਕੱਲ੍ਹ ਦੇ ਕੁਆਂਟਲਾਂ ਦੇ ਹਿਸਾਬ ਨਾਲ ਜਲੇਬੀਆਂ ਨਿਕਲੀਆਂ।
ਅੱਛਾ ਜੀ।
ਤੇ ਹੁਣ ਵੀ ਗਾਹਾਂ ਲਗਾਤਾਰ ਇਹ ਜਾਰੀ ਰਹਿਣਗੀਆਂ, ਕਿਉਂਕਿ ਕੱਲ੍ਹ ਤੋਂ ਸਵੇਰ ਤੋਂ ਸ਼ੁਰੂ ਹੋਏ ਹੋਆ 9 ਵਜੇ ਤੋਂ, 8 ਵਜੇ ਤੋਂ ਆ ਤੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਉਹ ਤੋਂ ਕਦੀ ਇੱਥੇ ਤੋੜ ਨਹੀਂ ਆਈ ਮਹਾਰਾਜ ਦੇ ਲੰਗਰ ਦੇ ਵਿੱਚ, ਇਦਾਂ ਹੀ ਵਰਤਦੀਆਂ।
ਜੀ।
ਸੋ ਮੈਂ ਇਹਨਾਂ ਦੇ ਸਿੱਖ ਗੇਮਾਂ ਵਾਲੇ ਆਰਗੇਨਾਈਜ਼ਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ, ਇਹ ਛੋਟੇ ਕੰਮ ਨਹੀਂ ਹੁੰਦੇ ਜਿਹੜੇ ਇਹ ਕਰਨੇ, ਇਹ ਸਾਰੇ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਆ ਕਰਨੇ।
ਬਿਲਕੁਲ ਜੀ।
ਤੇ ਇਸ ਕਰਕੇ ਮੈਂ ਇਹਨਾਂ ਸਾਰੀ ਸਿੱਖ ਗੇਮਾਂ ਦੀ ਟੀਮ ਦਾ ਤੇ ਸਮੁੱਚੀ ਸਾਧ ਸੰਗਤ ਨੂੰ, ਆਕਲੈਂਡ ਦੀ, ਸਾਰੀ ਨਿਊਜ਼ੀਲੈਂਡ ਦੀ ਸੰਗਤ ਨੂੰ ਜਿਹੜੀ ਇੱਥੇ ਹੁੰਮ ਹੁਮਾ ਕੇ ਪਹੁੰਚੀ ਆ, ਥੋੜ੍ਹੀ ਬਹੁਤੀ ਕਿਣਮਣ ਵੀ ਹੈਗੀ ਆ, ਉਹਦੇ ਬਾਵਜੂਦ ਵੀ ਇੱਥੇ ਪਹੁੰਚੀ ਆ। ਤਾਂ ਮੈਂ ਸਾਰੀ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਆਪਣੇ ਵੱਲੋਂ ਤੇ ਟਰੰਗੇ ਦੀ ਸੰਗਤ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਲੱਖ ਲੱਖ ਵਧਾਈਆਂ। ਇੱਦਾਂ ਪ੍ਰਮਾਤਮਾ ਇਹਨਾਂ ਨੂੰ ਇੱਦਾਂ ਹੀ ਏਕਾ ਬਖਸ਼ੇ ਤੇ ਇੱਦਾਂ ਦੀਆਂ ਸਫਲਤਾ ਕਮਿਊਨਿਟੀ ਦੇ ਸਿਰ ਤੇ ਲੱਗੇ ਰਹਿਣ ਜੀ।
ਮੇਲੇ ਲੱਗੇ ਹੀ ਰਹਿਣ ਜੀ,
ਮੈਂ ਕਿਹਾ ਧੰਨ ਧੰਨ ਹੁੰਦੀ ਰਹੇ ਕਿ ਮਹਾਰਾਜ ਦੇ ਦਸਵੇਂ ਪਾਤਸ਼ਾਹ ਦਾ ਲੰਗਰ ਚੱਲਦਾ ਰਹੇ।
ਬਿਲਕੁਲ ਜੀ, ਬਿਲਕੁਲ। ਇਹ ਜਿਹੜੀਆਂ ਮਹਿਕਾਂ ਮੈਂ ਕਹਿੰਦਾ ਆਈਆਂ ਇੱਥੇ ਆ ਰਹੀਆਂ ਐ, ਇਹਦਾ ਗੋਰਿਆਂ ਦੇ ਮੂੰਹ 'ਚ ਵੀ ਪਾਣੀ ਆ ਗਿਆ ਹੁਣ ਜਿੱਥੇ ਤੱਕ ਜਾਂਦੀ ਮਹਿਕ।
ਮੈਂ ਕਿਹਾ ਜਿੱਥੇ ਤੱਕ ਮਹਿਕ ਜਾਂਦੀ ਆ ਤਾਂ ਹੀ ਤਾਂ ਗੋਰੇ ਵੀ ਆ ਰਹੇ ਆ। ਕਈ ਦੇਖੇ ਅਸੀਂ ਗੱਡੀਆਂ ਦੇ ਵਿੱਚ, ਉਹ ਕਹਿੰਦੇ ਵੀ ਇੱਥੇ ਕੀ ਆ? ਅਸੀਂ ਕਿਹਾ ਤੁਸੀਂ ਆ ਕੇ ਦੇਖੋ ਕੀ ਆ, ਬਹੁਤ ਵਧੀਆ ਸਮੈਲ ਆ ਰਹੀ ਖਾਣੇ ਦੀ। ਔਰ ਹੋਰ ਅਸੀਂ ਬਹੁਤ, ਮੈਂ President of New Sikh Council of New Zealand Bachan Singh Lalli ਅਸੀਂ ਹਰ ਜਿਸ ਤਰ੍ਹਾਂ ਇੱਥੇ ਜਿੰਨੀ ਰੌਣਕ ਆ, ਸਾਨੂੰ ਵੀ ਆਰਗੇਨਾਈਜ਼ਰ ਨੇ ਕਿਹਾ ਸੀਗਾ ਵੀ ਚਲੋ ਸਾਨੂੰ ਬੇਸਣ ਬਣਾ ਕੇ ਦਿਓ।
ਜੀ।
ਅਸੀਂ ਉਹਨੀ 2 ਕੁਇੰਟਲ ਕਿਹਾ ਸੀ, ਉਹਦੀ ਬਜਾਏ ਅਸੀਂ 4 ਕੁਇੰਟਲ ਬੇਸਣ ਬਣਾ ਕੇ ਦਿੱਤਾ ਆ ਤੇ ਕਿ ਲੋਕੀ ਸੰਗਤ ਵੱਧ ਜਾਂਦੀ ਆ ਔਰ ਲੋਕੀ ਇੰਜੋਏ ਕਰ ਰਹੇ ਆ।
ਜੀ, ਸੰਗਤ ਵੱਧ ਜਾਂਦੀ ਹੈ ਜੀ।
ਅਸੀਂ ਕਹਿੰਦੇ ਜਿਸ ਤਰ੍ਹਾਂ ਹੁਣ ਮੇਲਾ ਭਰਿਆ, ਇਹ ਤੋਂ ਵੱਧ ਮੋਲ ਆਉਂਦੇ ਸਾਲ ਵੀ ਇਹ ਤੋਂ ਵੱਧ ਹੋਵੇ ਤਾਂ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ। ਸਾਨੂੰ ਬਹੁਤ ਖੁਸ਼ੀ ਆ, ਸਾਡੇ ਨਿਊਜ਼ੀਲੈਂਡ ਦੇ ਜਿੰਨੇ ਵੀ ਬੱਚੇ ਆ ਉਹ ਇੱਥੇ ਖੇਲਾਂ ਦੇ ਵਿੱਚ ਆ ਰਹੇ ਆ ਤੇ ਸਾਨੂੰ ਬਹੁਤ ਇਸ ਗੱਲ ਦਾ ਮਾਣ ਆ। ਬਾਕੀ ਅਸੀਂ ਜਿਹੜੀ ਐਨਜ਼ੈਡ ਸਿੱਖ ਗੇਮਸ ਦੀ ਟੀਮ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਕਿ ਜਿਹੜਾ ਐਡਾ ਵੱਡਾ ਉਪਰਾਲਾ ਉਹਨਾਂ ਨੇ ਕੀਤਾ ਆ।
ਕੀ ਕੁਝ ਵਰਤ ਰਿਹਾ ਸਰ ਲੰਗਰ ਦੇ ਵਿੱਚ?
ਲੰਗਰ ਵਿੱਚ ਤਾਂ ਬਹੁਤ ਕੁਛ ਬਚ ਰਿਹਾ, ਜਿਹੜੀ ਅੱਜ ਕੱਲ੍ਹ ਦਾ ਆਪਣਾ ਆਮ ਇੰਡੀਅਨ ਖਾਣੇ ਦੇ ਵਿੱਚ ਮਿਲਦਾ ਆ।
36 ਕਿਸਮ ਦੇ ਪਦਾਰਥ ਲਾਤੇ ਫਿਰ ਸਮਝ
ਬਿਲਕੁਲ ਜੀ, ਸਭ ਕੁਝ ਜੋ ਮਿਲਦਾ, ਜਿਹੜਾ ਮੰਗਦੇ ਉਹਨਾਂ ਨੂੰ ਵੀ ਕੁਝ ਮਿਲਦਾ ਆ। ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਵੀ ਇਸ ਲੰਗਰ ਦੇ ਪਾਰਟ ਦੇ ਹਿੱਸੇਦਾਰ ਬਣੇ ਆ। ਮੈਂ HD ਭੂਨਪਾਲ ਗੁਰਦੁਆਰਾ ਦੂਖਨਿਵਾਰਨ ਤੋਂ ਬੋਲ ਰਿਹਾ ਤੇ ਅਸੀਂ ਵੀ ਕੋਈ ਇਸ ਵਿੱਚ ਹਿੱਸਾ ਪਾਇਆ ਅਤੇ ਇਹ ਨਾਲ ਸੰਗ ਦੇ ਨਾਲ ਸਹਿਯੋਗ ਦੇ ਨਾਲ ਸਭ ਕੁਝ ਚੱਲਦਾ ਆ ਤੇ ਬਹੁਤ ਸੰਗਤ ਇਸ ਵਿੱਚ ਖੁਸ਼ੀ ਆ। ਐਂਡ ਮੈਂ ਬੜਾ ਧੰਨਵਾਦ ਕਰਦਾ ਇਸ ਆਪਣਾ ਸਿੱਖ ਗੇਮਾਂ ਵਾਲਿਆਂ ਦਾ, ਜਿਨ੍ਹਾਂ ਨੇ ਇਹ ਚੀਜ਼ ਦਾ ਵੱਡਾ ਉਪਰਾਲਾ ਕੀਤਾ।
ਤੁਹਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ।
ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਹਾਂਜੀ, ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਦੋਂ ਕੋਈ ਇਵੈਂਟ ਹੁੰਦਾ ਹੈ ਜੀ, ਜਿੱਥੇ ਮੈਨੇਜਮੈਂਟ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਵੀ ਤਿਆਰੀਆਂ ਪੂਰੀਆਂ ਰਹਿਣ, ਤਾਂ ਆਹ ਢਿੱਡ ਭਰਨੇ ਵਾਲਾ ਕੰਮ ਵੀ ਬਹੁਤ ਜ਼ਰੂਰੀ ਵੀ ਹੁੰਦਾ ਤੇ ਪ੍ਰੈਸ਼ਰ ਵੀ ਹੁੰਦਾ ਫਿਰ ਵੀ ਕੋਈ ਭੁੱਖਾ ਨਾ ਚੱਲ ਜੇ, ਸੰਗਤ ਵੱਧ ਨਾ ਆ ਜੇ, ਉਹ ਸਾਰੀ ਚੀਜ਼ਾਂ ਫਿਰ ਉਹ ਕਿੱਦਾਂ ਮੈਨੇਜ ਕੀਤੀਆਂ?
ਇਹ ਪਹਿਲਾਂ ਆਰਗੇਨਾਈਜ਼ ਹੁੰਦਾ ਜੀ, ਇਹ ਗੁਰੂ ਰਾਮਦਾਸ ਦਾ ਲੰਗਰ ਹੈ, ਕਦੀ ਘਟਿਆ ਨਹੀਂ।
ਘਟਿਆ ਨਹੀਂ।
ਇਹ ਸਤਿਗੁਰ ਦੀ ਕਿਰਪਾ, ਪੂਰੇ ਵਰਲਡ ਦੇ ਵਿੱਚ ਕਿਤੇ ਵੀ ਜਾਓਗੇ ਤੁਸੀਂ, ਸਾਡੇ ਸਿੱਖ ਸੰਗਤਾਂ ਜਿਹੜੀਆਂ ਨੇ ਜਦੋਂ ਵਾਹਿਗੁਰੂ ਦੀ ਕਿਰਪਾ ਬੱਲੇ ਬੱਲੇ ਹੋ ਜਾਂਦੀ ਆ।
ਖੁੱਲ੍ਹਾ ਹੀ ਵਰਤੂਗਾ।
ਹਰ ਸਾਲ ਵਾਧਾ ਜੀ, ਕਦੀ ਕਦੀ ਘਟਿਆ ਨਹੀਂਗਾ।
ਹਾਂ, ਪਰ ਇਹ ਤਾਂ ਹੁੰਦਾ ਵੀ ਬਣਾਈਏ ਕੀ, ਕੋਈ ਇਹੋ ਜਿਹੀ ਚੀਜ਼ ਪੇਸ਼ ਕਰੀਏ ਵੀ ਸੰਗਤ ਮਤਲਬ ਆਨੰਦ ਲਵੇ।
ਹਾਂਜੀ ਹਾਂ, ਇਹ ਕੈਲਕੂਲੇਸ਼ਨ ਕਰਨੀ ਪੈਂਦੀ ਜੀ। ਮਤਲਬ ਸਾਡੀਆਂ ਸੰਗਤਾਂ ਨੇ ਸਾਨੂੰ ਪਤਾ ਹੁੰਦਾ ਵੀ 50,000 ਬੰਦਾ ਆਉਣਾ ਤੇ ਅਸੀਂ 70,000 ਬੰਦੇ ਦੀ ਤਿਆਰੀ ਕੀਤੀ ਖਾਣ ਦੀ।
ਐਤਕੀ ਤਾਂ ਲੱਖ ਤੱਕ ਦੇ ਐਸਟੀਮੇਟ ਕਹਿੰਦੇ।
ਹਾਂ, ਉਸ ਤੋਂ ਵੀ ਟੱਪੇਗਾ ਜੀ। ਹਾਂ, ਕੱਲ ਵੀ 25-30,000 ਬੰਦਾ ਖਾ ਕੇ ਆਲਰੇਡੀ ਚਲਾ ਗਿਆ। ਕੋਈ ਫਰਕ ਨਹੀਂ ਵੀ ਲੰਗਰ 'ਚ ਕੋਈ ਫਰਕ ਨਹੀਂਗਾ, ਠਾਠਾ ਮਾਰਦਾ ਹੈ ਜੀ ਕੰਮ। ਚੜ੍ਹਦੀ ਕਲਾ, ਬਾਬਾ ਜੀ ਦੀ ਕਿਰਪਾ।
ਦੇਖੋ ਸਰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਦੇਖ ਰਿਹਾ ਜੀ।
ਅਸੀਂ ਖਾਸ ਕਰਕੇ, ਮੇਰਾ ਨਾਮ ਪਰਮਜੀਤ ਮਹਿਮੀ, ਐਕਸ ਪ੍ਰੈਜ਼ੀਡੈਂਟ ਨਿਊਜ਼ੀਲੈਂਡ ਗੁਰੂ ਰਵਿਦਾਸ ਸਭਾ ਜੀ, ਤੇ ਮੈਂ ਆਪਣੀ ਕਮੇਟੀ ਦਾ, ਸਾਡੀ ਪ੍ਰੈਜ਼ੈਂਟ ਕਮੇਟੀ ਦਾ ਤੇ ਸਾਡੇ ਗੁਰੂ ਘਰ ਦੇ ਸਾਰੇ ਜੋ ਕੋਆਰਡੀਨੇਟਰ, ਅਸੀਂ ਪਰਸੋਂ ਦੇ 1 o'clock ਦੇ ਸੇਵਾ ਕਰ ਰਹੇ ਹਾਂ, 1 o'clock ਦੇ।
ਮੈਂ ਕੱਲ ਦੇਖ ਰਿਹਾ ਸੀ ਲਾਈਵ, ਉਹਨਾਂ ਨੇ ਦਿਖਾਇਆ ਤੇ ਤੁਸੀਂ ਚਾਹ ਦਾ ਪਤੀਲਾ ਧਰਤਾ ਸੀ ਪਹਿਲਾਂ।
1 o'clock ਨਾ, last 1 o'clock night time they starting pay. Yesterday we put just starting 500 kilo pakoras yesterday. The today is more than that. ਤਾਂ ਇਹ ਹੈ ਗੁਰੂ ਸਿੱਖਇਜ਼ਮ ਦੀ ਇੱਕ ਜਿਹੜੀ ਪ੍ਰਤਿਭਾ ਹੁੰਦੀ ਆ ਸਿੱਖਇਜ਼ਮ ਵਿੱਚ ਲੰਗਰ ਦਾ ਹੁੰਦਾ, ਲੰਗਰ ਕਦੀ ਨਹੀਂ ਘਟਦਾ। ਕੱਲ ਲੰਗਰ ਇੰਨਾ ਵੱਧ ਗਿਆ ਸੀਗਾ ਕਿ ਸਾਡੇ ਕੋਲ ਚਾਰ ਪਤੀਲੇ ਬਚੇ ਰਹੇ। ਅੱਜ ਕੜੀ ਤੇ ਚੌਲ ਆ ਰਹੇ ਆ, ਕੜੀ ਦੇ ਨਾਲ ਖਾਸ ਕਰਕੇ ਅੱਜ ਚਣੇ ਆ ਰਹੇ ਆ, ਚਣੇ ਦੇ ਨਾਲ ਲੰਗਰ ਜੋ ਆ ਰਿਹਾ ਬਹੁਤ ਵੱਧ ਬਣ ਕੇ ਆ ਰਿਹਾ। ਅਸੀਂ ਕਮੇਟੀ ਦਾ, ਸਿੱਖ ਗੇਮ ਦਾ ਤੇ ਖਾਸ ਕਰਕੇ ਜਿਹੜੇ ਸਾਡੇ ਸਪਾਂਸਰ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਤੁਹਾਡੇ ਕੈਮਰੇ ਵਾਲੇ ਨੂੰ ਕਹੂੰਗਾ ਪਲੀਜ਼ ਮਗਰ ਦੇਖਿਓ, ਕੱਲ ਸਾਡੀ ਵਾਰੀ ਨਾ ਸੀ ਆ ਰਹੀ ਵੀ ਇੰਨਾ ਰਸ਼ ਸੀਗਾ। ਅਸੀਂ ਫੇਰ ਵੀ ਟਰਾਈ ਕੀਤੀ, ਕੱਲ ਜਲੇਬੀਆਂ ਦੋ ਦੋ ਪਾ ਕੇ ਵੀ ਅਸੀਂ ਤੋਰਨ ਦੀ ਕੀਤੀ ਕਿ ਲੋਕਾਂ ਨੇ ਜਿੰਨਾ ਜਲੇਬੀਆਂ ਨੂੰ ਲਾਈਕ ਕੀਤਾ, ਉਹ ਬਹੁਤ ਵਧੀਆ ਚੀਜ਼ ਸੀਗੀ।
ਕਿਸੇ ਗੋਰੇ ਨੇ ਆ ਕੇ ਪੁੱਛਿਆ ਨਹੀਂ ਵੀ ਇਹਨੂੰ ਕਹਿੰਦੇ ਕੀ ਆ?
ਨਾ, ਕਿਸੇ ਗੋਰੇ ਨੇ ਨਹੀਂ ਆ ਕੇ, ਖਾਸ ਕਰਕੇ ਮੋਹਰੀਆਂ ਜ਼ਰੂਰ ਪੁੱਛਿਆ ਵੀ ਬੈਂਕ ਕੀ ਚੀਜ਼ ਕੀ ਆ। ਆਹ
ਸਾਡੇ ਕੋਲ ਇੱਥੇ ਅਸੀਂ ਮੇਨ ਗੈਸਟ ਉੱਥੇ ਮੈਂਬਰ ਆਫ ਪਾਰਲੀਮੈਂਟ ਆਏ ਹੋਏ ਸੀਗੇ। ਉਸ ਕਹਿੰਦੇ ਸਾਨੂੰ ਚਾਹ ਬਹੁਤ ਸਵਾਦ ਮਿਲੀ ਆ, ਦੱਸੋ ਚਾਹ 'ਚ ਕੀ ਪਾਉਂਦੇ ਆ ਤੁਸੀਂ? ਅੱਛਾ ਜੀ। ਤੇ ਉਹਨਾਂ ਨੂੰ ਅਸੀਂ ਇੱਥੇ ਲਿਆਂਦਾ, ਲਿਜਾ ਕੇ ਦਿਖਾ ਲਿਆ ਵੀ ਅਸੀਂ ਭਾਈ ਇਹ ਦੇਸੀ ਚਾਹ ਬਣਾਉਂਦੇ ਆ, ਇਦਾਂ ਇਦਾਂ ਕਰਕੇ ਇਦਾਂ ਬਣਾਈ ਦੀ ਆ। ਉਹ ਬੜੇ ਖੁਸ਼ ਹੋਏ, ਕਹਿੰਦੇ ਇਹ ਜਿਹੜੇ ਚਾਹ ਦਾ ਸਾਨੂੰ ਵੀ ਦੱਸ ਦਿਓ ਵੀ ਅਸੀਂ ਵੀ ਘਰ ਜਾ ਕੇ ਇਦਾਂ ਬਣਾਇਆ ਕਰੀਏ ਚਾਹ।
ਚਾਹ ਦਾ ਮਸਾਲਾ ਦੇਣਾ ਪੈਣਾ
ਤੇ ਮੈਂ ਕਿਹਾ ਜੀ ਅਸੀਂ
ਸਪੈਸ਼ਲੀ ਹੋਰ ਦੱਸੀਏ, ਪਾਰਲੀਮੈਂਟ ਦੇ ਵਿੱਚ ਵੀ ਪੂਰਨ ਸਿੰਘ ਨੇ ਜਲੇਬੀਆਂ ਬਣਾ ਕੇ ਲਗਾਏ ਸੀ ਉੱਥੇ ਦੀਵਾਲੀ ਦੇ ਉੱਤੇ ਖਿਲਾਏ ਸਾਰਿਆਂ ਨੂੰ।
ਪਾਰਲੀਮੈਂਟ ਤੱਕ ਖਿਲਾਤੀਆਂ ਜਲੇਬੀਆਂ?
ਮੈਂ ਕਿਹਾ ਧੰਨ ਧੰਨ ਕਰਾਤੀ ਸੀ ਅਸੀਂ ਇੱਕ ਵਾਰੀ ਗੁਰੂ ਨਾਨਕ ਦੇਵ ਮਹਾਰਾਜ ਦਾ, ਨਹੀਂ, ਵਿਸਾਖੀ ਦਾ ਮਨਾਇਆ, ਵਿਸਾਖੀ ਮਨਾਈ ਸੀ ਪਾਰਲੀਮੈਂਟ ਦੇ ਵਿੱਚ। ਉਹ ਦੀਵਾਲੀ ਦਾ ਤੇ ਵਿਸਾਖੀ ਤੇ ਦੀਵਾਲੀ ਦਾ ਬਣਾਇਆ ਸੀ। ਉਹ ਕਹਿੰਦੇ ਵੀ ਅਸੀਂ ਗਿਫਟ ਦੇਣਾ ਜਲੇਬੀਆਂ ਦਾ। ਅਸੀਂ ਇੱਥੋਂ ਜਹਾਜ਼ ਦੇ ਟਰੰਗੇ ਤੋਂ
ਜਲੇਬੀਆਂ ਜਹਾਜ਼ 'ਚ ਗਈਆਂ ਜੀ?
ਟਰੰਗੇ ਤੋਂ ਜਹਾਜ਼ ਭੇਜੀਆਂ ਸੀ ਬਲਿੰਗਟਨ ਨੂੰ।
ਇਹ ਤਾਂ ਪਾਕਿਸਤਾਨ ਨੂੰ ਵੀ ਲੈ ਕੇ ਚੱਲੇ ਸੀ, ਅਸੀਂ ਕਿਹਾ ਵੀ ਐਡੀ ਦੂਰ ਤੇ ਨਾ ਲੈ ਕੇ।
ਬਹੁਤ ਸੋਹਣੀਆਂ ਗੱਲਾਂ ਤੁਸੀਂ ਕਰਦੇ ਆ ਜੀ, ਬਹੁਤ ਸੋਹਣਾ ਤੁਹਾਡਾ ਸੁਭਾਅ ਹੈ।
ਦਸਵੇਂ ਪਾਤਸ਼ਾਹ ਦਾ ਲੰਗਰ ਆ, ਦੇਖੋ ਮਹਾਰਾਜ ਕਹਿੰਦੇ ਚਲਾਇਆ, ਇੱਦਾਂ ਹੀ ਚੱਲਦੇ ਰਹਿਣੇ ਆ, ਇਹ ਤਾਂ ਇੱਦਾਂ ਤੋੜ ਨਹੀਂ ਹੋਣੀ ਇਹਨਾਂ ਲੰਗਰਾਂ ਦੇ ਵਿੱਚ। ਦੇਖੋ
ਨਾਨਕ ਦੇਵ ਜੀ ਨੇ $20 ਦਾ ਲੰਗਰ ਸ਼ੁਰੂ ਕਰਾਇਆ ਸੀ, ਹਜੇ ਤੱਕ ਨਹੀਂ ਮੁੱਕਿਆ, ਹਜੇ ਤੱਕ ਚੱਲਦਾ ਚੱਲਦਾ ਰਹਿਣਾ, ਸਦੀਆਂ ਤੱਕ ਚੱਲਦਾ ਰਹੂਗਾ।
ਜੀ ਬਿਲਕੁਲ। ਉਹ ਵੀ ਰੁਪਈਆਂ ਦਾ ਸੀ, ਰੁਪਈਏ ਵੀ ਕਹਿੰਦੇ ਉਸ ਸਮੇਂ ਨਹੀਂ ਸੀ ਹੁੰਦੇ, ਕੋਈ ਕਰੰਸੀ ਹੋਰ ਹੁੰਦੀ ਸੀ, ਪਰ ਫਿਰ ਆਪਾਂ ਹੁਣ ਰੁਪਈਆਂ ਦਾ ਕਹਿੰਦੇ ਆ, ਡਾਲਰਾਂ ਦਾ, ਪਰ ਜਿੱਥੇ ਮਰਜ਼ੀ ਚੱਲ ਜਾਵੇ।
ਉਹੀ ਡਾਲਰ ਕਹਿੰਦੇ ਆ।
ਇਹਦੇ ਵਿੱਚ ਭਾਜੀ ਸਿਰਫ ਇੱਕ ਦੁਨੀਆ ਦੇ ਵਿੱਚ ਸਿੱਖਇਜ਼ਮ ਹੀ ਹੈ ਜੀ, ਦੁਨੀਆ ਦੇ ਵਿੱਚ ਹੋਰ ਕੋਈ ਅੱਜ ਤੱਕ ਕਿਸੇ ਨੇ ਲੰਗਰ ਲਾਇਆ? ਕਿਸੇ ਨੇ ਵੀ। ਸਿਰਫ ਨਾ, ਸਪੇਨ ਵਿੱਚ ਉੱਥੇ ਦੇਖੋ, ਜਿੱਥੇ ਤੱਕ ਪਹੁੰਚੇ ਨਹੀਂ ਉੱਥੇ ਤੱਕ ਜਿੱਥੇ ਲੜਾਈ ਵੀ ਲੱਗੀ ਹੁੰਦੀ ਆ।
ਹੁਣ ਸਪੇਨ 'ਚ ਜੀ ਹੜ੍ਹ ਹੋਏ ਹਾਂਜੀ ਹਾਂਜੀ।
ਇਹ ਸਿਰਫ ਵਰ ਕਿਉਂ ਆ? ਕਿਉਂ ਅਸੀਂ ਕਿਸੇ ਨਾਲ ਦੂਜਕ ਨਹੀਂ ਕਰਦੇ? ਜਦੋਂ ਦੂਜਕ ਹੁੰਦੀ ਆ ਤੁਸੀਂ ਕਿਸੇ ਨੂੰ ਖਿਲਾ ਨਹੀਂ ਸਕਦੇ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਇਹ ਸਾਡੀ ਕਮਿਊਨਿਟੀ ਆ, ਇਹ ਸਾਡਾ ਇੰਡੀਅਨ ਆ, ਇਹ ਸਾਡਾ ਪੰਜਾਬ ਆ। ਇਸ ਪੰਜਾਬ ਨੂੰ ਅਸੀਂ ਇਦਾਂ ਹੀ ਬਰਕਰਾਰ ਰੱਖੀਏ ਤੇ ਬਹੁਤ ਸੋਹਣਾ ਲੱਗਦਾ।
ਵਧੀਆ ਜੀ, ਤੁਸੀਂ ਨਿਊਜ਼ੀਲੈਂਡ ਦੇ ਵਿੱਚ ਪੰਜਾਬ ਬਣਾਤਾ, ਤੁਹਾਡਾ ਬਹੁਤ ਧੰਨਵਾਦ।
Thank you.
ਸੋ ਇਹਨਾਂ ਦਾ ਉਪਰਾਲਾ ਜੀ, ਇਹਨਾਂ ਨੇ ਦਿਨ ਰਾਤ ਇੱਕ ਮਿੰਟ, ਘਰ ਦੇ ਵਿੱਚ ਪੰਜ ਜੀ ਆ ਜਾਣਾ, ਪ੍ਰਸ਼ਾਦਾ ਖਿਲਾਉਣਾ ਔਖਾ ਹੁੰਦਾ।
ਜੀ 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 ਬਹੁਤ
ਦੇਖੋ, ਇੱਥੇ ਲੱਖਾਂ ਦੀ ਦੁਨੀਆ ਨੂੰ ਪ੍ਰਸ਼ਾਦਾ ਛਕਾਉਂਦੇ ਆ। ਇਹ ਬਹੁਤ ਮਿਹਨਤ ਆ ਸਾਰੇ ਸਹਿਯੋਗ ਨਾਲ, ਬਹੁਤ ਇਸ ਗੁਰੂ ਘਰ ਦੀ ਬਹੁਤ ਘਾਲਣਾ। ਬਹੁਤ ਧੰਨਵਾਦ, ਚੱਲਦੀ ਰਹਿਣੀ।
ਇਹ ਚੱਲਦੀ ਚੱਲਦੀ ਰਹੇ। Thank you ਜੀ।
ਬਹੁਤ ਸ਼ੁਕਰੀਆ ਜੀ।
ਤੁਹਾਡਾ ਮੀਡੀਆ ਦਾ ਬਹੁਤ
ਧੰਨਵਾਦ ਤੁਹਾਡਾ।
ਬਹੁਤ ਮੀਡੀਆ ਦਾ ਜੋ ਸਾਨੂੰ ਜਿਹੜੇ ਮੀਡੀਆ ਦਾ ਬਹੁਤ ਧੰਨਵਾਦ, ਜਿਹੜੇ ਬਾਹਰ ਵਰਲਡ ਦੇ ਕੋਨੇ-ਕੋਨੇ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹਨ।
ਇੱਕ ਵਾਰੀ ਛੋਟੇ ਕੈਮਰਾ
ਇਹ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਧੰਨਵਾਦ ਬਹੁਤ, ਤੁਹਾਡਾ ਵੀ ਧੰਨਵਾਦ।